ਇਹ ਸਾਡਾ ਪੰਜਾਬ ਹੈ, ਪੰਜਾਬ। ਇਹ ਚੰਡੀਗੜ੍ਹ ਨਹੀਂ ਗਾ, ਸਾਡਾ ਪੰਜਾਬ ਹੈ। ਤੇ ਜੇ ਸਾਡੇ ਪੰਜਾਬ ਦੇ ਵਿੱਚ ਹੀ ਸਾਨੂੰ ਪੈਰ ਨਹੀਂ ਧਰਨ ਦੇਣਗੇ ਤਾਂ ਉਹ ਦਿਨ ਦੂਰ ਨਹੀਂ, ਪੰਜਾਬ ਦੇ ਨੌਜਵਾਨ ਚੀਕਾਂ ਪਵਾ ਦੇਣਗੇ, ਚੀਕਾਂ। ਸਾਡੀ ਯੂਨੀਵਰਸਿਟੀ ਹੈ, ਅਸੀਂ ਬਚਾਉਣੀ ਆ, ਉਹਦੇ ਵਾਸਤੇ ਆਏ ਆ, ਪੀਸਫੁਲ ਆਏ ਆ। ਤੁਹਾਨੂੰ ਸਾਡੇ ਹੱਥਾਂ 'ਚ ਕੋਈ ਨਜ਼ਰ ਆ ਰਿਹਾ? ਬਿਲਕੁਲ ਫ੍ਰੀ ਹੈਂਡ ਆਏ ਆ ਤੇ ਸਾਨੂੰ ਟੁੱਟ ਕੇ ਭੱਜ ਭੱਜ ਕੇ ਐ ਪੈਂਦੇ ਜਿਵੇਂ ਅਸੀਂ ਡੰਗਰ ਹੁੰਨੇ ਆ। ਇੱਕ ਬਜ਼ੁਰਗ ਮਾਤਾ ਜੀ ਆਏ ਸੀ, ਉਹਨਾਂ ਨੇ ਅੰਦਰ ਜਾਣਾ ਸੀ, ਬਹੁਤ ਇਮੋਸ਼ਨਲ ਹੋਏ ਹੋਏ ਸੀ। ਉਹ ਕਹਿੰਦੇ ਉੱਨੀ ਸੌ ਚੁਰੰਜਾ ਪਚਵੰਜਾ ਦੇ ਵਿੱਚ ਇੱਥੇ ਪੜ੍ਹੀ ਆ। ਆਏ ਸੀ ਵੀ ਮਾਤਾ ਜੀ ਅੰਦਰ ਚਲੇ ਗਏ ਜਾਂ ਇਹ ਉਹਨਾਂ ਨੂੰ ਅੰਦਰ ਜਾਣ ਦੇ ਰਹੇ ਕਿ ਨਹੀਂ, ਉਹ ਤਾਂ ਬਜ਼ੁਰਗ ਹੈ, ਉਹ ਤਾਂ ਨਹੀਂ ਕੋਈ ਨੁਕਸਾਨ ਕਰ ਸਕਦੇ। ਦੇਖੋ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਸਾਡੇ ਪਿੰਡ ਉਜਾੜ ਕੇ ਧਰਤੀ ਬਣੀ ਹੈ, ਸਾਡੀ ਯੂਨੀਵਰਸਿਟੀ ਹੈ ਇਹ।
ਮਜਬੂਰ ਕਰਦੇ ਨੇ ਹਥਿਆਰ ਚੱਕਣ ਨੂੰ।
ਸਤਨਾਮ ਵਾਹਿਗੁਰੂ ਦਾ ਜਾਪ ਕਰ ਲਾਂਗੇ, ਪਰ ਇਹਨਾਂ ਨਾਲ ਉਹ ਚੀਜ਼ ਕਰਨੀ ਨਹੀਂ ਜੋ ਇਹ ਚਾਹੁੰਦੇ ਅੱਜ ਅਸੀਂ ਕਰੀਏ।
Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਪ੍ਰਦੀਪ ਅਮਲੋ ਤੁਹਾਡੇ ਨਾਲ। ਇਸ ਵਕਤ ਅਸੀਂ ਪੀਯੂ ਦੇ ਨੰਬਰ ਗੇਟ ਇੱਕ ਤੇ ਖੜੇ ਹਾਂ, ਜਿੱਥੇ ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਇੱਥੇ ਪੁਲਿਸ ਫੋਰਸ ਤਾਇਨਾਤ ਕੀਤੀ ਗਈ ਹੈ। ਫੋਰਸ ਇੱਥੇ ਲੱਗੀ ਹੋਈ ਹੈ, ਹਰ ਇੱਕ ਆਉਣ ਜਾਣ ਵਾਲੇ ਦੀ ਚੈਕਿੰਗ ਦੇਖ ਸਕਦੇ ਹੋ ਕਿੰਨੀ ਸਖਤੀ ਦੇ ਨਾਲ ਕੀਤੀ ਜਾ ਰਹੀ ਹੈ। ਹਰ ਇੱਕ ਗੱਡੀ ਨੂੰ ਇੱਥੇ ਰੋਕਿਆ ਜਾ ਰਿਹਾ, ਕਿਉਂਕਿ ਅੱਜ ਦਸ ਨਵੰਬਰ ਨੂੰ ਜੋ ਹੈ ਸਟੂਡੈਂਟਾਂ ਦੇ ਵੱਲੋਂ ਵੱਡੇ ਮੋਰਚੇ ਦਾ, ਵੱਡੇ ਸੰਘਰਸ਼ ਦਾ ਇੱਥੇ ਐਲਾਨ ਕੀਤਾ ਹੋਇਆ ਸੀ। ਆਪਣੀ ਹੱਕੀ ਮੰਗਾਂ ਨੂੰ ਲੈ ਕੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਦੇ ਵੱਲੋਂ ਅੱਜ ਐਲਾਨ ਕੀਤਾ ਗਿਆ ਸੀ ਕਿ ਸੰਘਰਸ਼ ਵਿੱਢਿਆ ਜਾਵੇਗਾ, ਤੇ ਉਸ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਖਤੀ ਵਰਤਦੀ ਹੋਈ ਇੱਥੇ ਫੋਰਸ ਦਿਖਾਈ ਦੇ ਰਹੀ ਹੈ। ਥਾਂ ਥਾਂ ਤੇ ਚੈਕਿੰਗ ਕੀਤੀ ਜਾ ਰਹੀ ਹੈ, ਇੱਕ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ। ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਿੱਧੀਆਂ ਯੂਨੀਵਰਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਯੂਨੀਵਰਸਿਟੀ ਦੇ ਨੰਬਰ ਗੇਟ ਇੱਕ ਤੇ ਪੀਜੀਆਈ ਦੇ ਬਿਲਕੁਲ ਸਾਹਮਣੇ ਵਾਲਾ ਜੋ ਗੇਟ ਹੈ, ਉੱਥੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਇੱਕ ਇੱਕ ਗੱਡੀ ਨੂੰ ਰੋਕਿਆ ਜਾ ਰਿਹਾ, ਇੱਕ ਇੱਕ ਗੱਡੀ ਨੂੰ ਚੈੱਕ ਕੀਤਾ ਜਾ ਰਿਹਾ, ਤਾਂ ਕਿ ਜੋ ਕੋਈ ਹੋਰ ਬਾਹਰੋਂ ਜੋ ਪ੍ਰੋਟੈਸਟ ਕਰਨ ਵਾਲੇ ਲੋਕ ਨੇ ਉਹ ਯੂਨੀਵਰਸਿਟੀ ਦੇ ਅੰਦਰ ਦਾਖਲ ਨਾ ਹੋ ਸਕਣ, ਕਿਉਂਕਿ ਜਿਸ ਤਰੀਕੇ ਦੇ ਨਾਲ ਪੂਰੇ ਪੰਜਾਬ, ਹਿਮਾਚਲ ਤੇ ਹਰਿਆਣੇ ਦੇ ਵਿੱਚੋਂ ਲੋਕ ਅੱਜ ਇਸ ਪ੍ਰੋਟੈਸਟ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ, ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਰੋਕਣ ਦੇ ਲਈ ਇਹ ਚੈਕਿੰਗ ਸਖਤੀ ਦੇ ਨਾਲ ਕੀਤੀ ਜਾ ਰਹੀ ਹੈ। ਹਾਲਾਂਕਿ ਜੋ ਯੂਨੀਵਰਸਿਟੀ ਦੇ ਦੋ ਤੇ ਤਿੰਨ ਨੰਬਰ ਗੇਟ ਨੇ, ਉਹਨਾਂ ਨੂੰ ਮੁਕੰਮਲ ਤੌਰ ਤੇ ਐਂਟਰੀ ਉੱਥੇ ਬੰਦ ਕੀਤੀ ਹੋਈ ਹੈ। ਇਸ ਇੱਕ ਨੰਬਰ ਗੇਟ ਤੋਂ ਇਹ ਐਂਟਰੀ ਜੋ ਹੈ ਵਿਦਿਆਰਥੀਆਂ ਨੂੰ, ਜੋ ਯੂਨੀਵਰਸਿਟੀ ਦੇ ਵਿਦਿਆਰਥੀ ਨੇ, ਉਹਨਾਂ ਦੇ ਵੀ ਜੋ I card check ਕਰਕੇ ਉਹਨਾਂ ਨੂੰ ਦੇਖ ਸਕਦੇ ਹੋ ਕਿ ਇੱਕ ਇੱਕ ਗੱਡੀ ਨੂੰ ਰੋਕਿਆ ਜਾ ਰਿਹਾ, ਚੈਕਿੰਗ ਕੀਤੀ ਜਾ ਰਹੀ ਹੈ ਸਖਤੀ ਦੇ ਨਾਲ, ਤੇ ਨਾਲ ਨਾਲ ਜੋ ਹੋਰ ਵਹੀਕਲਾਂ ਤੇ ਆ ਰਹੇ ਨੇ ਉਹਨਾਂ ਦੇ ਵੀ I card check ਕਰਕੇ ਬਿਨਾਂ I card ਤੋਂ ਕਿਸੇ ਨੂੰ ਵੀ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਤਾਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਜੋ ਫੋਰਸ ਵੀ ਤਾਇਨਾਤ ਕਰ ਦਿੱਤੀ ਗਈ ਹੈ, ਕਿਉਂਕਿ ਸੈਨੇਟ ਚੋਣਾਂ ਨੂੰ ਲੈ ਕੇ ਅੱਜ ਸੰਘਰਸ਼ ਜੋ ਹੈ ਉਲੀਕਿਆ ਗਿਆ ਵਿਦਿਆਰਥੀਆਂ ਦੇ ਵੱਲੋਂ, ਤੇ ਮੰਗ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਸੈਨੇਟ ਚੋਣਾਂ ਦਾ ਐਲਾਨ ਕੀਤਾ ਜਾਵੇ। ਇਸ ਨੂੰ ਲੈ ਕੇ ਅੱਜ ਵਿਦਿਆਰਥੀਆਂ ਦੇ ਵੱਲੋਂ ਪੀਯੂ ਦੇ ਵਿੱਚ ਜੋ ਇਹ ਮੋਰਚਾ ਜੋ ਚੱਲ ਰਿਹਾ ਸੀ, ਉਸ ਦਾ ਜੋ ਅੱਜ ਕਹਿ ਸਕਦੇ ਹਾਂ ਕਿ ਕਾਲ ਦਿੱਤੀ ਹੋਈ ਸੀ ਦਸ ਨਵੰਬਰ ਨੂੰ, ਤਾਂ ਇਸ ਨੂੰ ਲੈ ਕੇ ਕਿਤੇ ਨਾ ਕਿਤੇ ਪੁਲਿਸ ਦੇਖ ਸਕਦੇ ਹੋ ਕਿ ਸਖਤੀ ਵਰਤਦੀ ਹੋਈ ਦਿਖਾਈ ਦੇ ਰਹੀ ਆ। I card check ਕਰਕੇ ਹੀ ਹਰ ਇੱਕ ਨੂੰ ਅੰਦਰ ਐਂਟਰੀ ਦਿੱਤੀ ਜਾ ਰਹੀ ਆ, ਬਾਹਰੀ ਕਿਸੇ ਵੀ ਬੰਦੇ ਨੂੰ ਯੂਨੀਵਰਸਿਟੀ ਦੇ ਅੰਦਰ ਐਂਟਰੀ ਨਹੀਂ ਦਿੱਤੀ ਜਾ ਰਹੀ। ਨਾਲ ਨਾਲ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਫੋਰਸ ਵੀ ਤੈਨਾਤ ਹੈ। ਵੈਨਾਂ ਤੁਸੀਂ ਦੇਖ ਪਾ ਰਹੇ ਹੋ ਤੇ ਨਾਲ ਬੱਸਾਂ ਭਰ ਕੇ ਇੱਥੇ ਫੋਰਸ ਪਹੁੰਚੀ ਹੋਈ ਹੈ। ਯੂਨੀਵਰਸਿਟੀ ਦਾ ਇੱਕ ਨੰਬਰ ਗੇਟ ਤੁਸੀਂ ਦੇਖ ਪਾ ਰਹੇ ਹੋ, ਜਿੱਥੇ ਪੀਜੀਆਈ ਦੇ ਬਿਲਕੁਲ ਸਾਹਮਣੇ ਵਾਲਾ ਜੋ ਗੇਟ ਹੈ, ਉੱਥੇ ਇਹ ਸਖਤ ਚੈਕਿੰਗ ਕਰਦੀ ਹੋਈ ਫੋਰਸ ਦਿਖਾਈ ਦੇ ਰਹੀ ਹੈ, ਕਿਉਂਕਿ ਲਗਾਤਾਰ ਜੋ ਹੈ ਪੀਯੂ ਦੇ ਵਿਦਿਆਰਥੀਆਂ ਦੇ ਵੱਲੋਂ ਸੈਨੇਟ ਚੋਣਾਂ ਨੂੰ ਲੈ ਕੇ ਜੋ ਸੰਘਰਸ਼ ਵਿੱਢਿਆ ਹੋਇਆ ਸੀਗਾ, ਹਾਲਾਂਕਿ ਜੋ ਇੱਕ ਕੇਂਦਰ ਸਰਕਾਰ ਦੇ ਵੱਲੋਂ ਨੋਟੀਫਿਕੇਸ਼ਨ ਵੀ ਜਾਰੀ ਕੀਤਾ ਗਿਆ ਸੀ ਜੋ ਸੈਨੇਟ ਭੰਗ ਕਰਨ ਨੂੰ ਲੈ ਕੇ, ਪਰ ਕਿਤੇ ਨਾ ਕਿਤੇ ਉਸ ਨੂੰ ਵਾਪਸ ਜ਼ਰੂਰ ਕੇਂਦਰ ਦੇ ਵੱਲੋਂ ਲੈ ਲਿਆ ਗਿਆ ਸੀ। ਤਾਂ ਦੇਖ ਸਕਦੇ ਹੋ ਕਿ ਜਗਰੂਪ ਆ ਵੀ ਦਿਖਾ ਦਿੱਤਾ ਜਾਵੇ ਕਿ ਲੋਕ ਅੰਦਰ ਜਾਣ ਦੀ ਕੋਸ਼ਿਸ਼ ਜ਼ਰੂਰ ਕਰਦੇ ਹੋਏ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਈ ਦਿੰਦੇ ਹੋਣਗੇ, ਕਿਉਂਕਿ ਅੱਜ ਕਾਲ ਵਿਦਿਆਰਥੀਆਂ ਦੇ ਵੱਲੋਂ ਇੱਥੇ ਦਿੱਤੀ ਗਈ ਸੀ। ਤਾਂ ਕਿਤੇ ਨਾ ਕਿਤੇ ਹੁਣ ਦੇਖਣਾ ਹੋਵੇਗਾ ਕਿ ਇਹਨਾਂ ਦੀ ਅੰਦਰ ਐਂਟਰੀ ਪ੍ਰਸ਼ਾਸਨ ਦੇ ਵੱਲੋਂ ਕਰਵਾਈ ਜਾਂਦੀ ਹੈ ਜਾਂ ਫਿਰ ਕੀ ਮਾਹੌਲ ਇੱਥੇ ਬਣਦਾ। ਦੇਖ ਸਕਦੇ ਹੋ ਮੌਕੇ ਤੇ
ਇਹ ਕੋਈ ਟਰੀਟ ਕਰਨ ਦਾ ਤਰੀਕਾ ਥੋੜੀ ਹੈ। ਬਜ਼ੁਰਗ, ਜੇ ਬਜ਼ੁਰਗ ਮਾਤਾ ਜੀ ਕੋਈ ਗਏ ਆ, ਉਹਨਾਂ ਨੂੰ ਇੱਥੋਂ ਦੂਰੋਂ ਖੜ ਕੇ ਦੇਖ ਲਿਆ, ਕਿੱਡੀ ਕੁ ਵੱਡੀ ਗੱਲ ਹੈ ਵੀ ਉਹ ਗਿਰ ਨਾ ਜਾਣ। ਤੁਸੀਂ ਤਾਂ ਐ ਭੱਜ ਕੇ ਆਏ ਹੋ ਜਿਵੇਂ ਡੰਗਰ ਆ ਸੀ।
ਪ੍ਰੋਟੈਸਟ ਸ਼ਾਮਲ ਹੋਣ ਦੇ ਲਈ ਆਏ ਹੋ? ਪ੍ਰੋਟੈਸਟ ਸ਼ਾਮਲ ਹੋਣ ਦੇ ਲਈ ਆਏ ਹੋ?
ਬਿਲਕੁਲ ਬਿਲਕੁਲ, ਸਾਡੀ ਯੂਨੀਵਰਸਿਟੀ ਹੈ, ਅਸੀਂ ਬਚਾਉਣੀ ਆ, ਉਹਦੇ ਵਾਸਤੇ ਆਏ ਆ, ਪੀਸਫੁਲ ਆਏ ਆ। ਤੁਹਾਨੂੰ ਸਾਡੇ ਹੱਥਾਂ 'ਚ ਕੋਈ ਨਜ਼ਰ ਆ ਰਿਹਾ? ਬਿਲਕੁਲ ਫ੍ਰੀ ਹੈਂਡ ਆਏ ਆ ਤੇ ਸਾਨੂੰ ਟੁੱਟ ਕੇ ਭੱਜ ਭੱਜ ਕੇ ਐ ਪੈਂਦੇ ਜਿਵੇਂ ਅਸੀਂ ਡੰਗਰ ਹੁੰਨੇ ਆ। ਅਸੀਂ ਖਾਲੀ ਹੱਥ ਖੜੇ, ਕਿਸੇ ਨੂੰ ਕੁਝ ਕਿਹਾ ਇਹਨਾਂ ਨੂੰ ਅਸੀਂ ਅੱਜ ਤੱਕ?
ਪ੍ਰਸ਼ਾਸਨ ਕੀ ਕਹਿ ਰਿਹਾ?
ਹੁਣ ਇਹ ਦੱਸ ਦੇਣ, ਜਦ ਦੇ ਨੌਜਵਾਨ ਆਏ ਆ ਸਵੇਰ ਦੇ, ਕਿਸੇ ਇੱਕ ਵੀ ਪੁਲਿਸ ਵਾਲੇ ਨੂੰ ਕੋਈ ਫਾਲਤੂ ਬੋਲਿਆ ਹੋਵੇ, ਕਿਸੇ ਨੂੰ ਕੁਝ ਕਿਹਾ ਹੋਵੇ? ਖਾਲੀ ਹੱਥ ਖੜੇ ਆ, ਮਾੜਾ ਜਿਹਾ ਕੋਲ ਆਉਂਦੇ ਆ, ਭੱਜੇ ਆਉਂਦੇ ਆ ਜਿਵੇਂ ਅਸੀਂ ਡੰਗਰ ਆ।
ਕੀ ਕਹਿ ਰਿਹਾ ਪ੍ਰਸ਼ਾਸਨ, ਕੀ ਕਹਿ ਰਿਹਾ?
ਵੀ ਇੱਥੇ ਵੀ ਨਹੀਂ ਖੜਨਾ, ਉਹ ਪਰਲੇ ਪਾਸੇ ਜਾਓ, ਰੋਂਗ ਸਾਈਡ, ਇੱਥੇ ਖੜਨ ਵੀ ਨਹੀਂ ਦੇ ਰਹੇ, ਧੱਕੇ ਮਾਰ ਮਾਰ ਉੱਧਰ ਭਜਾਉਂਦੇ ਆ। ਇੱਕ ਬਜ਼ੁਰਗ ਮਾਤਾ ਜੀ ਆਏ ਸੀ, ਉਹਨਾਂ ਨੇ ਅੰਦਰ ਜਾਣਾ ਸੀ, ਬਹੁਤ ਇਮੋਸ਼ਨਲ ਹੋਏ ਹੋਏ ਸੀ। ਉਹ ਕਹਿੰਦੇ ਮੈਂ ਉੱਨੀ ਸੌ ਚੁਰੰਜਾ ਪਚਵੰਜਾ ਦੇ ਵਿੱਚ ਇੱਥੇ ਪੜ੍ਹੀ ਆ, ਛਿਆਸੀ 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 ਸਾਲ ਦੀ ਉਹਨਾਂ ਦੀ ਉਮਰ ਹੈ, ਉਹਨਾਂ ਨੇ ਅੰਦਰ ਜਾਣਾ ਸੀ। ਉਹ ਵਿਚਾਰੇ ਇੱਥੋਂ ਮਸਾ ਟੱਪ ਕੇ, ਅਸੀਂ ਉਹਨਾਂ ਨੂੰ ਦੇਖਣ ਆਏ ਸੀ ਵੀ ਮਾਤਾ ਜੀ ਅੰਦਰ ਚਲੇ ਗਏ ਜਾਂ ਇਹ ਉਹਨਾਂ ਨੂੰ ਅੰਦਰ ਜਾਣ ਦੇ ਰਹੇ ਕਿ ਨਹੀਂ। ਉਹ ਤਾਂ ਬਜ਼ੁਰਗ ਹੈ, ਉਹ ਤਾਂ ਨਹੀਂ ਕੋਈ ਨੁਕਸਾਨ ਕਰ ਸਕਦੇ। ਦੇਖੋ, ਉਹਨਾਂ ਨੂੰ ਨਹੀਂ ਜਾਣ ਦਿੱਤਾ। ਵਾਕਈ ਸਹੀ ਗੱਲ, ਉਹਨਾਂ ਨੂੰ ਨਹੀਂ ਜਾਣ ਦਿੱਤਾ, ਉਹ ਖੜੇ ਆ। ਜੇ ਉਹਨਾਂ ਨੂੰ ਦੇਖਣ ਵਾਸਤੇ ਅਸੀਂ ਅੱਗੇ ਆ ਗਏ, ਇਹ ਟੁੱਟ ਕੇ ਭੱਜ ਕੇ ਸਾਨੂੰ ਐ ਪਏ ਨੇ। ਇਹਦੇ ਇਹਨਾਂ ਦਾ ਕੀ ਮਤਲਬ ਐ ਏਦਾਂ ਪੈਣ ਦਾ ਸਾਨੂੰ?
ਨਾਲੇ ਖਾਲੀ ਹੱਥਾਂ ਕੋਈ ਸਾਡੇ ਕੋਲੇ
ਵਾਸ਼ਰੂਮ ਤੱਕ ਯੂਜ਼ ਨਹੀਂ
ਅਸੀਂ
ਕੀ ਹੈ?
ਕਰਨ ਦੇ ਰਹੇ
ਕੁਝ ਕਰਤਾ ਕਿਸੇ ਨੂੰ?
ਸਾਡੇ ਕੋਲੇ ਕੋਈ ਹਥਿਆਰ ਚੱਕਿਆ ਹੋਇਆ? ਖਾਲੀ ਹੱਥ ਖੜੇ ਆ, ਸ਼ਾਂਤਮਈ ਢੰਗ ਦੇ ਨਾਲ ਗੱਲ ਕਰ ਰਹੇ ਆ।
ਇਹ ਸਾਬਤ ਕੀ ਕਰਨਾ ਚਾਹੁੰਦੇ ਆ?
ਵੀਰੇ, ਵਾਸ਼ਰੂਮ ਤੱਕ ਯੂਜ਼ ਨਹੀਂ ਕਰਨ ਦਿੰਦੇ। ਜਾਓ, ਪੰਜ ਵਾਰ ਪੁੱਛਦੇ ਕੀ ਕਰਨਾ ਹੈ, ਕੀ ਅੰਦਰ ਕਰਕੇ ਆਇਆ, ਕਿਉਂ ਆਇਆ, ਇਹ ਪੁੱਛ ਗਿੱਛ ਕੀਤੀ ਜਾ ਰਹੀ।
ਇਹ ਸਾਡਾ ਪੰਜਾਬ ਹੈ, ਪੰਜਾਬ।
ਇੱਥੇ ਘੁੰਮ ਇੱਥੇ ਤੁਰਨ ਤੇ ਵੀ ਪੁੱਛਦੇ ਕਿਉਂ ਆਏ ਹੋ ਪੰਜਾਬ?
ਇਹ ਚੰਡੀਗੜ੍ਹ ਨਹੀਂ ਗਾ, ਸਾਡਾ ਪੰਜਾਬ ਹੈ। ਤੇ ਜੇ ਸਾਡੇ ਪੰਜਾਬ ਦੇ ਵਿੱਚ ਹੀ ਸਾਨੂੰ ਪੈਰ ਨਹੀਂ ਧਰਨ ਦੇਣਗੇ ਤਾਂ ਉਹ ਦਿਨ ਦੂਰ ਨਹੀਂ, ਪੰਜਾਬ ਦੇ ਨੌਜਵਾਨ ਚੀਕਾਂ ਪਵਾ ਦੇਣਗੇ, ਚੀਕਾਂ।
ਇਹ ਸਾਡਾ ਪੰਜਾਬ ਹੈ, ਨਹੀਂ ਚੰਡੀਗੜ੍ਹ, ਇਹ ਸਾਡਾ ਪੰਜਾਬ ਹੈ, ਸਾਡੀ ਧਰਤੀ ਹੈ ਇਹ। ਸਾਡੇ ਪਿੰਡ ਉਜਾੜ ਕੇ ਧਰਤੀ ਬਣੀ ਹੈ, ਸਾਡੀ ਯੂਨੀਵਰਸਿਟੀ ਹੈ ਇਹ।
ਸਾਡੇ ਪੰਜ ਸੌ ਕਿੱਲਾ ਉੱਤੇ
ਮਜਬੂਰ ਕਰਦੇ ਨੇ ਹਥਿਆਰ ਚੱਕਣ ਨੂੰ।
ਅਸੀਂ ਪੀਸਫੁਲ ਆਏ ਆ ਵੀਰੇ, ਸਾਨੂੰ ਇਹ ਹੁਣ ਸਾਨੂੰ ਤਲਾਸ਼ੀਆਂ ਲੈ ਰਹੇ ਨੇ।
ਅਸੀਂ ਸ਼ਾਂਤਮਈ ਢੰਗ ਨਾਲ ਗੱਲ ਕਰ ਰਹੇ ਹਾਂ, ਕੋਈ ਨਹੀਂ।
ਅਸੀਂ ਪਹਿਲਾਂ ਇੱਥੇ ਰੋਡ ਤੇ ਘੁੰਮਦੇ, ਆਮ ਜਨਤਾ ਕਿੰਨੀ ਘੁੰਮਦੀ ਪਈ ਹੈ, ਹੁਣ ਤਲਾਸ਼ੀ ਕਿਹੜੀ ਚੀਜ਼ ਦੀ ਲੈ ਰਹੇ ਯੂਨੀਵਰਸਿਟੀ ਬਾਹਰ ਖੜੇ ਦੀ? ਅਸੀਂ ਪ੍ਰੋਟੈਸਟ ਸ਼ਾਂਤਮਈ ਢੰਗ
ਮੈਂ ਸਾਰੇ
ਕਹਿ ਰਹੇ ਨੇ ਕਿ
ਨਾਲ ਕਰ ਰਹੇ ਹਾਂ।
ਨੌਜਵਾਨ
ਜਿਹੜੇ ਵੀ I card check ਕਰਵਾ ਕੇ ਅੰਦਰ ਜਾ ਸਕਦੇ ਨੇ ਵਿਦਿਆਰਥੀ,
ਨਹੀਂ ਕਾ ਜਾਣਦੇ ਰਹੇ ਆ ਭਾਜੀ, I card check ਹੋਇਆ, ਅੰਦਰ ਨਹੀਂ ਜਾਂਦੇ, ਰੋਕ ਰਹੇ ਬਾਹਰ। ਕਹਿੰਦੇ ਕਹਿੰਦੇ ਪ੍ਰੋਟੈਸਟ ਵਾਸਤੇ, ਕਹਿੰਦੇ ਹਾਂਜੀ, ਕਹਿੰਦੇ ਨਹੀਂ
I card ਵਾਲਿਆਂ ਨੂੰ ਵੀ ਰੋਕ ਰਹੇ ਨੇ।
ਬਿਲਕੁਲ ਰੋਕ ਰਹੇ, ਬਿਲਕੁਲ।
ਪ੍ਰੋਟੈਸਟ, ਜੇ ਕਹਿੰਦੇ ਪ੍ਰੋਟੈਸਟ ਕਰਨ ਜਾ ਰਹੇ ਫਿਰ ਨਹੀਂ ਜਾਣਾ।
I card ਵਾਲੀਆਂ ਕੁੜੀਆਂ ਵੀ ਇਹਨਾਂ ਨੇ ਰੋਕੀਆਂ। ਮੈਂ ਸਾਰੇ ਨੌਜਵਾਨਾਂ ਨੂੰ ਅਪੀਲ ਕਰਨਾ ਚਾਹੁੰਦਾ, ਚੰਡੀਗੜ੍ਹ ਕਹਿਣਾ ਬੰਦ ਕਰੋ। ਇਹ ਸਾਡਾ ਪੰਜਾਬ ਹੈ, ਸਾਡਾ ਪੰਜਾਬ। ਇਹ ਨਹੀਂ ਗਾ ਚੰਡੀਗੜ੍ਹ, ਪੰਜਾਬ ਕਵਾਂਗੇ ਇਹਨੂੰ ਅਸੀਂ, ਸਾਡਾ ਪੰਜਾਬ ਹੈ ਇਹ।
ਤਾਂ ਜੇ ਹੁਣ ਅੰਦਰ ਨਹੀਂ ਜਾਣ ਦਿੰਦੇ ਫਿਰ ਕੀ ਕਰੋਗੇ?
ਦੇਖੋ, ਅਸੀਂ ਪੀਸਫੁਲ ਖੜੇ ਆ, ਇੱਥੇ ਹੀ ਬੈਠਾਂਗੇ, ਨਹੀਂ ਜਾਣ ਦੇਣਗੇ, ਇੱਥੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਾਂਗੇ।
ਅਸੀਂ ਸਹੀ ਤੋਂ ਖੜੇ ਆ,
ਜੋ ਇਹ ਚੀਜ਼ ਚਾਹੁੰਦੇ ਆ ਨਾ ਅੱਜ ਅਸੀਂ ਕਰੀਏ, ਉਹ ਅਸੀਂ ਕਦੇ ਨਹੀਂ ਕਰਾਂਗੇ, ਨਾ ਸਾਡੇ ਨੌਜਵਾਨ ਕਰਨਗੇ।
ਪਰ ਇਹ ਸਾਨੂੰ ਸ਼ਾਂਤਮਈ ਢੰਗ ਨਾਲ ਬੈਠਣ ਵੀ ਨਹੀਂ ਦੇ ਰਹੇ।
ਦੀਪ ਸਿੱਧੂ ਨੇ ਇੱਕ ਇੰਟੈਲੈਕਚੁਅਲ ਜਾਗ ਲਾਈ ਹੈ ਨੌਜਵਾਨਾਂ ਦੇ ਵਿੱਚ ਕਿ ਟੇਬਲ ਟਾਕ ਕਰਨੀ ਸਿੱਖੋ, ਸਹਿਜਤਾ ਦੇ ਨਾਲ ਵੀ ਟੇਬਲ ਟਾਕ ਤੇ ਬਹਿ ਕੇ ਗੱਲ ਕੀਤੀ ਜਾ ਸਕਦੀ ਹੈ। ਸਾਰੇ ਨੌਜਵਾਨ ਇਹ ਚੀਜ਼ ਸਿੱਖ ਗਏ ਆ। ਜੋ ਇਹ ਚੀਜ਼ ਕਰਨਾ ਚਾਹੁੰਦੇ ਆ ਨਾ ਅੱਜ ਪ੍ਰਸ਼ਾਸਨ, ਉਹ ਨਹੀਂ ਕਰਾਂਗੇ, ਸ਼ਾਂਤਮਈ ਬੈਠਾਂਗੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ।
ਇੱਥੇ ਗੇਟ ਤੇ ਧਰਨਾ ਲਾਉਂਗੇ? ਗੇਟ ਤੇ ਧਰਨਾ ਲਾਉਂਗੇ?
ਬਿਲਕੁਲ ਇੱਥੇ ਹੀ ਬੈਠਾਂਗੇ, ਸਤਿਨਾਮ ਵਾਹਿਗੁਰੂ ਦਾ ਜਾਪ ਕਰ ਲਾਂਗੇ, ਪਰ ਇਹਨਾਂ ਨਾਲ ਉਹ ਚੀਜ਼ ਕਰਨੀ ਨਹੀਂ ਜੋ ਇਹ ਚਾਹੁੰਦੇ ਅੱਜ ਅਸੀਂ ਕਰੀਏ।
ਇਹ ਸਾਡਾ ਧੱਕਾ ਕਰਕੇ ਅਸੀਂ ਨਾਲ ਲੜੀਏ, ਪਰ ਅਸੀਂ ਲੜਨਾ ਹੀ ਸ਼ਾਂਤਮਈ ਢੰਗ ਨਾਲ ਬੈਠਣਾ ਚਾਹੁੰਦੇ। ਇਹ ਸਾਨੂੰ ਇੱਥੇ ਬੈਠਣ ਵੀ ਨਹੀਂ ਦੇ ਰਹੇ ਕਿ ਅਸੀਂ ਆਪਣਾ ਹੱਕ ਮੰਗ ਲਈ, ਸਾਨੂੰ ਹੱਕ ਵੀ ਨਹੀਂ ਮੰਗਣ ਦੇ ਰਹੇ ਆਪਣੇ। ਇਹ ਕੀ ਗੱਲ ਹੁੰਦੀ ਇਹਨਾਂ ਦੀ? ਆ ਇੰਨੇ ਸਟੂਡੈਂਟ, ਸਾਰੇ ਸਟੂਡੈਂਟ ਬੱਚੇ ਇੱਥੇ, ਸਾਰੇ ਸਟੂਡੈਂਟ, ਇੰਨੀ ਪੁਲਿਸ ਲਾਈ, ਇੰਨੀ ਫੌਜ ਲਾਈ ਇਹਨਾਂ ਨੇ, ਕਿਹੜੀ ਗੱਲ? ਮਿਲਟਰੀ ਬੁਲਾਈ ਹੋਈ ਆ, ਕਿਹੜੀ ਗੱਲ ਬੁਲਾਈ ਆ? ਅਸੀਂ ਸਟੂਡੈਂਟ ਇੱਥੇ ਦੇ, ਅਸੀਂ ਪੜ੍ਹਦੇ ਹਾਂ, ਅਸੀਂ ਇੱਥੇ ਸਾਡਾ ਹੱਕ ਹੈ, ਅਸੀਂ ਆਪਣਾ ਹੱਕ ਵੀ ਨਹੀਂ ਮੰਗ ਸਕਦੇ ਕਿਸੇ ਤੋਂ।
ਤਾਂ ਬਿਲਕੁਲ ਦੇਖ ਸਕਦੇ ਹੋ ਕਿਵੇਂ ਵੱਡੀ ਗਿਣਤੀ ਦੇ ਵਿੱਚ ਇੱਥੇ ਨੌਜਵਾਨ ਯੂਨੀਵਰਸਿਟੀ ਦੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਕਿਤੇ ਨਾ ਕਿਤੇ ਕਨਫਲਿਕਟ ਜ਼ਰੂਰ ਇੱਥੇ ਪੁਲਿਸ ਤੇ ਇਹਨਾਂ ਵਿਦਿਆਰਥੀਆਂ ਦੇ ਵਿੱਚ, ਇਹਨਾਂ ਨੌਜਵਾਨਾਂ ਦੇ ਵਿੱਚ ਦਿਖਾਈ ਦੇ ਰਿਹਾ। ਕਿਤੇ ਨਾ ਕਿਤੇ ਅੰਦਰ ਜਾਣ ਤੋਂ ਇਹਨਾਂ ਨੂੰ ਜ਼ਰੂਰ ਇੱਥੇ ਰੋਕਿਆ ਜਾ ਰਿਹਾ। ਦੇਖ ਸਕਦੇ ਹੋ ਕਿਵੇਂ ਸਖਤੀ ਦੇ ਨਾਲ ਹਰ ਇੱਕ ਨੂੰ ਜੋ ਹੈ ਚੈੱਕ ਕੀਤਾ ਜਾ ਰਿਹਾ ਤਾਂ ਕਿ ਕਿਸੇ ਦੀ ਵੀ ਜੋ ਹੈ ਅੰਦਰ ਐਂਟਰੀ ਨਾ ਕੀਤੀ ਜਾ ਸਕੇ, ਕਿਉਂਕਿ ਅੱਜ ਦਸ ਤਰੀਕ ਦੀ ਕਾਲ ਵਿਦਿਆਰਥੀਆਂ ਦੇ ਵੱਲੋਂ ਜ਼ਰੂਰ ਇੱਥੇ ਦਿੱਤੀ ਗਈ ਸੀ। ਮੌਕੇ ਦੀਆਂ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ, ਪੀਯੂ ਦੇ ਗੇਟ ਨੰਬਰ ਇੱਕ ਦੀਆਂ ਇਹ ਤਸਵੀਰਾਂ ਨੇ। ਪੀਜੀਆਈ ਦੇ ਬਿਲਕੁਲ ਸਾਹਮਣੇ ਵਾਲਾ ਇਹ ਗੇਟ ਹੈ ਜਿੱਥੇ ਐਂਟਰੀ ਕਿਤੇ ਨਾ ਕਿਤੇ ਲੋਕਾਂ ਦੀ ਬੰਦ ਕਰ ਦਿੱਤੀ ਗਈ ਹੈ ਮੁਕੰਮਲ ਤੌਰ ਤੇ ਹੁਣ। ਹਾਲਾਂਕਿ ਪਹਿਲਾਂ ਜੋ I card ਦੇਖ ਕੇ ਜ਼ਰੂਰ ਅੰਦਰ ਜਾਣ ਦਿੱਤਾ ਜਾ ਰਿਹਾ ਸੀ, ਪਰ ਹੁਣ ਕਿਤੇ ਨਾ ਕਿਤੇ ਇਹ ਤਸਵੀਰਾਂ ਤੁਹਾਨੂੰ ਸਿੱਧੀਆਂ ਪੰਜਾਬ ਯੂਨੀਵਰਸਿਟੀ ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵੱਡੀ ਗਿਣਤੀ ਦੇ ਵਿੱਚ ਫੋਰਸ ਗੇਟ ਤੇ ਤਾਇਨਾਤ ਕਰ ਦਿੱਤੀ ਗਈ ਹੈ। ਹਾਲਾਂਕਿ ਜੋ ਦੂਜਾ ਤੇ ਤੀਜਾ ਗੇਟ ਹੈ ਉੱਥੇ ਵੀ ਫੋਰਸ ਤਾਇਨਾਤ ਕੀਤੀ ਗਈ ਹੈ, ਉੱਥੇ ਵੀ ਐਂਟਰੀ ਕਿਤੇ ਨਾ ਕਿਤੇ ਪ੍ਰਸ਼ਾਸਨ ਦੀ ਬੰਦ ਕੀਤੀ ਗਈ ਹੈ। ਤਾਂ ਹੁਣ ਤੁਸੀਂ ਮੌਕੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਫੋਰਸ ਲੱਗੀ ਹੋਈ ਹੈ। ਜੋ ਵਿਦਿਆਰਥੀ, ਜੋ ਨੌਜਵਾਨ ਇੱਥੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ, ਉਹਨਾਂ ਨੂੰ ਰੋਕਿਆ ਜਾ ਰਿਹਾ। ਉਹਨਾਂ ਦਾ ਕਹਿਣਾ ਕਿ ਜੇਕਰ ਪ੍ਰਸ਼ਾਸਨ ਸਾਨੂੰ ਅੰਦਰ ਜਾਣ ਨਹੀਂ ਦੇਵੇਗਾ ਤਾਂ ਇੱਥੇ ਹੀ ਅਸੀਂ ਧਰਨਾ ਲਾ ਕੇ ਆਪਣਾ ਰੋਸ ਜੋ ਹੈ ਜ਼ਾਹਰ ਕਰਾਂਗੇ। ਕੈਮਰਾਮੈਨ ਜਗਰੂਪ ਦੇ ਨਾਲ ਮੈਂ ਪ੍ਰਦੀਪ ਅਮਲੋ, ਪੀਯੂ।